ਬਾਈ ਜਾਨਵਰ ਡੱਬਾ ਬਾਈ, ਕਾਲ ਚੀਨਾ ਬਾਈ, ਕਾਲੀਆਂ ਅੱਖਾਂ ਵਾਲਾ।
ਦੇਖ ਲੈਨੇ ਆ। ਕਾਲ ਚੀਨਾ ਹੀ ਆ, ਪੂਰਾ ਹੀ ਆ ਹਨਾ। ਲੈ ਕੇ ਜਾਂਦੇ ਆ ਬਾਈ ਇਹਨਾਂ ਨੂੰ ਥੱਲੇ।
ਹਾਂਜੀ ਬਾਈ ਜੀ, ਕੀ ਹਾਲ ਨੇ? I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਹੋਰ ਬਾਈ ਜਾਨਵਰ ਜੁਨਵਰ ਸੈੱਟ ਆ ਸਾਰੇ ਵੀਰਾਂ ਦੇ? ਲਓ ਬਾਬੇ, ਉਹ ਕਰਤੀ ਵਲੌਗ ਦੀ ਸਟਾਰਟਿੰਗ ਤੇ ਆ ਗਏ ਆਪਾਂ ਖੁੱਡਿਆਂ ਵੱਲ ਬਾਈ।
ਧੁੱਪ ਵੀ ਚੜ ਗਈ ਆ, ਟਾਈਮ ਹੋ ਗਿਆ 11 ਦਾ ਬਾਈ, ਤੇ ਧੁੱਪ ਹੁਣੀ ਚੜੀ ਤਾਂ ਕਰਕੇ ਹੁਣੇ ਆਏ ਆ ਬਾਈ ਆਪਾਂ ਕਬੂਤਰਾਂ ਵਾਲੇ ਖੁੱਡੇ ਕੋਲੇ। ਤੇ ਬਾਕੀ ਸਾਰੇ ਖੁੱਡਿਆਂ 'ਚ ਆਪਣੇ ਮੁਰਗੇ ਆ, ਤੁਹਾਨੂੰ ਪਤਾ ਹੀ ਆ।
ਵੇਹਣੇ ਆ ਬਾਈ ਜਾਨਵਰ ਕਿਵੇਂ ਆ, ਠੀਕ ਆ? ਬੱਚਾ ਜਿਹੜਾ ਕੱਲ ਕੱਢਿਆ ਸੀ ਉਹ ਵੀ ਕਿਵੇਂ ਆ, ਸੈੱਟ ਆ ਕਿ ਨਹੀਂ,
ਦੇਖ ਲੈਨੇ ਆ। ਆਹ ਫਿਰਦੇ ਆਪਣੇ ਬੱਚੇ ਬਾਈ। ਪਹਿਲਾਂ ਬੱਚਾ ਵੇਖੀਏ ਬਾਈ, ਬੱਚਾ ਪੂਰਾ ਓਕੇ ਦੀ ਰਿਪੋਰਟ ਤੇ ਬਾਈ। ਤੇ ਇੱਧਰ ਵੀ ਬੈਠੀ ਆ ਕਬੂਤਰੀ, ਡਰ ਕੇ ਉੱਠੀ ਖੜੀ। ਬਹਿ ਜਾ, ਬਹਿ ਜਾ ਪੁੱਤ। ਲਓ ਬਾਬੇ, ਉਹ ਆ ਰਹੇ ਬੱਚੇ ਆਪਣੇ, ਚੱਕਦੇ ਆ ਤੇ ਲੈ ਕੇ ਜਾਂਦੇ ਆ ਉੱਤੇ।
ਲਓ ਬਾਬੇ, ਉਹ ਆ ਗਏ, ਆਪਾਂ ਕੋਠੇ ਤੇ ਮਾਰਦੇ ਆ ਇੱਕ ਇੱਕ ਕਰਕੇ ਬਈ ਬੱਚਿਆਂ ਨੂੰ ਓਹਲਾ। ਆਇਆ ਪੁੱਤ ਡੱਬਿਆ ਤੂੰ ਵੀ। ਲਓ ਬਾਬੇ, ਕਾਲੀ ਪੂਛ ਵਾਲਾ ਤੁਹਾਨੂੰ ਪਤਾ ਹੀ ਹੈ, ਤੇ ਆਪਣਾ ਡੱਬਾ ਬਾਈ। ਲਓ ਬਾਬੇ। ਬਟਰਾ ਬਾਈ ਆਪਣਾ ਕਾਲ ਚੀਨਾ ਬਾਈ, ਕਾਲੀਆਂ ਕੰਤਾਂ ਵਾਲਾ।
ਚਾਰ ਬੱਚੇ।
ਆਪਣਾ ਕਾਲਾ ਡੱਬਾ ਬਾਈ, ਖੱਟੀਆਂ ਅੱਖਾਂ ਵਾਲਾ, ਚਿੱਟੀਆਂ ਅੱਖਾਂ ਵਾਲਾ ਬਾਈ ਬੱਚਾ, ਕਾਲੀ ਪੂਛ ਵਾਲਾ, ਕਾਲ ਚੀਨਾ ਜਿਹਾ, ਚੀਨਾ ਜਿਹਾ ਹੀ ਆ। ਖੱਟੀਆਂ ਅੱਖਾਂ ਵਾਲਾ ਬਾਈ ਬੱਚਾ ਆਪਣਾ। ਤੇ ਅੱਜ ਕਾਲ ਚੀਨੇ ਨੂੰ ਪਹਿਲੀ ਵਾਰ ਉਡਾਉਣਾ ਬਾਈ ਆਪਾਂ। ਵੇਹਣੇ ਆ ਉੜਦਾ ਕਿ ਨਹੀਂ, ਕਿੰਨੇ ਕੁ ਗੇੜੇ ਲਾਉਂਦਾ, ਹਜੇ ਛੋਟਾ ਬਾਈ ਬੱਚਾ ਏ। ਲਓ ਬਾਬੇ, ਇਹ ਚ ਰਹਿ ਗਏ ਦੋ ਬੱਚੇ ਛੋਟੇ, ਇਹਨਾਂ ਨੂੰ ਬਹਾਉਣੇ ਆਪਾਂ ਛਤਰੀ ਤੇ।
ਤੇ ਆਹ ਫਿਰਦਾ ਆਪਣਾ ਕਾਲ ਚੀਨਾ ਬਾਈ, ਜਿਹੜਾ ਅੱਜ ਨਵਾਂ ਉਡਾਇਆ। ਤੇ ਉਹ ਉੱਤੇ ਫਿਰਦੀ ਆ ਬਈ, ਆਪਣੀ ਡਾਰ ਉੱਤੇ ਫਿਰਦੀ ਆ। ਦੋ ਆ ਅੱਡ ਫਿਰਦੇ ਬਈ। ਆ ਆਉਂਦਾ ਆਪਣਾ ਕਾਲ ਚੀਨਾ ਬਈ, ਕਾਲ ਚੀਨਾ ਹੀ ਆ, ਪੂਰਾ ਹੀ ਆ। ਆ ਫਿਰਦਾ ਬਈ, ਪਹਿਲੀ ਵਾਰ ਉਡਾਇਆ ਇਹਨੂੰ ਬਈ, ਅੱਜ ਕੱਢਿਆ। ਟਾਈਮ ਹੋ ਗਿਆ ਬਈ 11 ਦਾ। ਲਓ ਬਾਬਿਓ, ਚਿੱਟੇ ਬੱਚਿਆਂ ਨੂੰ ਵੀ ਬਹਾਤਾ ਤੇ ਆਪਣਾ ਕਾਲ ਚੀਨਾ ਵੀ ਆ ਕੇ ਬਈ ਬਹਿ ਗਿਆ। ਇਹ ਜਾਂਦਾ ਜੀ ਵਾਟਰ ਬਾਕਸ ਨੂੰ ਬਾਈ। ਤੇ ਆਪਾਂ ਛਤਰੀ ਮਾੜੀ ਚੱਕਤੀ ਤੇ ਆਪਾਂ ਬਹਾ ਲਿਆ, ਕਿਉਂਕਿ ਪਹਿਲੀ ਵਾਰ ਉੱਡਿਆ ਬਾਈ ਹਨਾ, ਹੋਰ ਪਾਸੇ ਨਾ ਬਹਿ ਜੇ। ਤੇ ਆਪਣਾ ਇੱਕ ਬੱਚਾ ਤਾਂ ਫਿਰਦਾ ਬਈ ਆ ਸਾਹਮਣੇ ਤੁਹਾਡੇ, ਆਹ ਫਿਰਦਾ ਨੀਵਾਂ, ਤੇ ਦੂਜੇ ਛੇਆਂ ਦੀ ਡਾਰ ਫਿਰਦੀ ਆ ਬਈ ਉੱਤੇ।
ਆਹ ਤੁਹਾਡੇ ਸਾਹਮਣੇ ਆ ਬਾਈ, 6 ਬੱਚੇ ਉਹ ਫਿਰਦੇ ਤਾਂ। ਤੇ ਬਾਬੇ ਧੁੱਪ ਕਦੇ ਆ ਜਾਂਦੀ ਆ, ਠੀਕ ਆ, ਕਦੇ ਬੱਦਲਵਾਈ ਜੀ ਹੋ ਜਾਂਦੀ ਆ, ਤੇ ਮੈਨੂੰ ਲੱਗਦਾ ਕੰਮ ਖਰਾਬ ਹੋਊਗਾ ਤੇ ਹਵਾ ਵੀ ਚੱਲ ਪਈ ਹਨਾ। ਬਾਕੀ ਦੇਖਦੇ ਆ ਕੀ ਬਣਦਾ ਬਈ, ਬਣੇ ਰਹੋ ਵਲੌਗ 'ਚ ਐਂਡ ਤੱਕ, ਜ਼ਰੂਰ ਵੇਖਿਆ ਕਰੋ ਸਾਰਾ ਵਲੌਗ ਬਈ। ਨਾਲੇ ਲਾਈਕ ਕਰ ਦਿਆ ਕਰੋ ਚੈਨਲ ਨੂੰ, ਨਾਲੇ ਕਰ ਦਿਆ ਕਰੋ ਸਬਸਕ੍ਰਾਈਬ ਬਾਈ, ਨਾਲੇ ਕਮੈਂਟ ਕਰਕੇ ਦੱਸਿਆ ਕਰੋ ਕਿੱਦਾਂ ਦੀ ਲੱਗਦੀ ਤੁਹਾਨੂੰ ਵੀਡੀਓ। ਆਪਣਾ ਡੱਬਾ ਬੱਚਾ ਵੀ ਤਾਂ ਹੀ ਫਿਰਦਾ ਬਾਈ। ਲਓ ਬਾਬੇ, ਮੈਂ ਜਾ ਵੜਿਆ ਥੋੜ੍ਹਾ ਜਿਹਾ ਥੱਲੇ ਤੇ ਆ ਬੱਚੇ ਦੇਖੋ ਲਓ, ਛਤਰੀ ਪਈ ਹੈ ਖਾਲੀ।
ਤੇ ਉਹ ਬੈਠੇ ਖੁੱਡੇ ਮੂਹਰੇ ਬੱਚੇ। ਹੁਣ ਜਾਂ ਇੱਥੋਂ ਬਿੱਲੀ ਆ ਜੇ ਹਨਾ, ਕੁਛ ਵੀ ਹੋ ਸਕਦਾ। ਆਹ ਵੇਖੋ ਸ਼ੈੱਡਾਂ ਦੇ ਬਿੱਲੀ ਕਈ ਵਾਰ ਬੈਠੀ ਹੁੰਦੀ ਹੈ ਬਾਈ, ਤੈਂ ਤੇ ਚੱਕ ਕੇ ਲੈ ਜੂਗੀ। ਹੁਣ ਇਹਨਾਂ ਦਾ ਧਿਆਨ ਹੀ ਰੱਖਣਾ ਪੈਣਾ ਬਾਈ।
ਤੇ ਆਹ ਆਉਂਦਾ ਬਾਈ ਆਪਣਾ ਡੱਬਾ, ਆਹ ਆਉਂਦਾ ਘਰ ਤੇ ਫਿਰਦਾ ਬਾਈ ਆਪਣੇ ਤੇ। ਤੇ ਦੂਜੇ ਪੰਜ ਬਾਈ ਉੱਚੀ ਆ ਫਿਰ।
ਲਓ ਬਾਬੇ, ਉਹ ਆ ਗਿਆ ਮੈਂ ਖੁੱਡਿਆਂ ਵੱਲ। ਆਓ ਵੇ, ਆਓ ਬੈਠੇ ਬਾਬੇ ਹੁਣ ਬੱਚੇ। ਹੁਣ ਇਹਨਾਂ ਨੂੰ ਮੈਂ ਬਾਹਰੋਂ ਫੜ ਨਹੀਂ ਸਕਦਾ ਤੇ ਖੁੱਡਾ ਖੋਲ੍ਹਣਾ ਪੈਣਾ। ਖੁੱਡਾ ਖੋਲ੍ਹ ਕੇ ਮੈਂ ਤਾੜਦਾ ਇਹਨਾਂ ਨੂੰ ਪਹਿਲਾਂ, ਫੇਰ ਲੈ ਕੇ ਜਾਂਦਾ ਬਾਬੇ ਤਾਂ। ਲਓ ਬਾਬੇ, ਉਹ ਵੜ ਗਏ ਖੁੱਡੇ 'ਚ।
ਲਓ ਬਾਬੇ, ਬਹਾ ਤੇ ਆਪਾਂ ਫੇਰ ਥੱਲੇ ਝਾਕੀ ਜਾਂਦੇ ਤੇ ਆਹ ਫਿਰਦਾ ਆਪਣਾ ਡੱਬਾ, ਬਾਕੀ ਉਹ ਉੱਤੇ ਫਿਰਦੇ ਬਈ ਪੰਜ ਤੇ ਸੱਤਵਾਂ ਵੀ ਆਏ ਫਿਰਦਾ ਬਾਈ। ਹੁਣ ਦਿਖਿਆ ਮੈਨੂੰ। ਧੁੱਪ ਬਾਬੇ ਉਹ ਕਦੇ ਨਿਕਲ ਆਉਂਦੀ ਆ, ਕਦੇ ਫੇਰ ਧੂੰਆਂ ਜਿਹਾ ਹੋ ਜਾਂਦਾ। ਉਹ ਚੜ੍ਹਿਆ ਬਾਈ ਮੈਂ ਕੋਠੇ ਤੇ, ਛਤਰੀ ਫੇਰ
ਖਾਲੀ ਪਈ ਸੀ ਤੇ ਬੱਚੇ ਉਹ ਫੇਰ ਥੱਲੇ ਬੈਠੇ ਆ ਬਾਈ। ਕੀ ਹੱਲ ਕਰੀਏ ਬਈ ਇਹਨਾਂ ਦਾ, ਦੱਸੋ ਕਮੈਂਟ 'ਚ ਯਾਰ।
ਆਪਣੇ ਪੰਜ ਬੱਚੇ ਤਾਂ ਬਾਈ ਫਿਰਦੇ ਆ, ਉਹ ਬਾਕੀ ਹੋਰ ਕਿਸੇ ਦੇ ਨਾਲ ਰਲੇ ਫਿਰਦੇ ਆ। ਤੇ ਦੋ ਬੱਚੇ ਬਈ ਆ ਕੇ ਬਹਿ ਗਏ ਆਪਣੀ ਛਤਰੀ ਤਾਂ, ਦੂਜੇ ਪਾਸੇ ਬੈਠੇ ਆ। ਚੱਲਦੇ ਆ ਬਾਈ ਥੱਲੇ, ਚੱਕ ਕੇ ਲਿਆਉਣੇ ਆ ਫੇਰ, ਫੇਰ ਪਾਉਣੇ ਬਾਈ ਛਤਰੀ ਤੇ। ਹਾਂਜੀ ਬਾਈ, ਟਾਈਮ ਹੋ ਗਿਆ 1:55 ਦਾ ਬਾਈ। ਤਿੰਨ ਬੱਚੇ ਰਹਿ ਗਏ ਆਪਣੇ, ਆਹ ਫਿਰਦੇ ਤਿੰਨੇ ਬੱਚੇ, ਬਾਕੀ ਸਾਰੇ ਬਾਈ ਬਹਿ ਗਏ, ਸਾਰੇ ਛਤਰੀ ਤੇ ਬਹਿ ਗਏ ਬਾਈ। ਛੋਟੀ ਛਤਰੀ ਤੋਂ ਲਾਹ ਕੇ ਬਾਈ ਬੱਚੇ ਥੱਲੇ ਤਾੜ ਤੇ, ਕਿਉਂਕਿ ਉਹ ਵਾਰੀ ਵਾਰੀ ਬਾਈ ਥੱਲੇ ਜਾ ਵੜਦੇ ਸੀ, ਐਸਾ ਕਰਕੇ ਬਾਈ ਮੈਂ ਥੱਲੇ ਤਾੜ ਤੇ ਉਹਨਾਂ ਨੂੰ ਖੁੱਡੇ 'ਚ। ਆ ਬਾਬੇ, ਟਾਈਮ ਹੋ ਗਿਆ 3 ਦਾ ਤੇ ਬੱਚੇ ਆਪਣੇ ਸਾਰੇ ਆ ਕੇ ਬਹਿ ਗਏ। ਲੈ ਕੇ ਜਾਂਦੇ ਆ ਬਾਈ ਇਹਨਾਂ ਨੂੰ ਥੱਲੇ ਇੱਕ ਇੱਕ ਕਰਕੇ, ਪਾਉਣੇ ਨਾਲੇ ਦਾਣਾ ਪਾਣੀ ਬਾਈ ਇਹਨਾਂ ਨੂੰ। ਬੱਚਾ ਕੱਢ ਲਿਆ ਅੱਜ ਬਾਹਰ ਤੇ ਬੱਚੇ ਦੀ ਗਰੋਥ ਦੇਖੋ ਤੁਸੀਂ, ਬਹੁਤ ਹੀ ਵਧੀਆ ਆਈ ਜਾਂਦੀ ਆ। ਰੱਤਾ ਬੱਚਾ ਬਾਈ, ਚੱਕਦਾ ਨਾ ਸੱਪ ਵਾਂਗੂ ਸਰੀ ਬਾਈ।